ਆਕਦੀ ਪੀਸੀ ਜਿਹੜਾ ਨਾ ਅੱਜ ਦੀ ਫੇਰੀ ਨੂੰ ਕਿਵੇਂ ਦੇਖਦੇ ਹੋ ਮੁਖਤਰੀ ਨੂੰ ਕੀ ਲੱਗਦਾ ਹੈ ਕਿਉਂਕਿ ਰੇਲ ਸੰਬੰਧੀ ਬਹੁਤ ਸਾਰੀਆਂ ਪ੍ਰੋਬਲਮ ਦੇਖੋ ਪਹਿਲਾਂ ਅੱਜ ਦੀ ਤਾਂ ਕਿਉਂਕਿ ਉਰੇ ਸਾਡੇ ਮਹਾਰਾਜ ਅਗਰ ਸੈਨ ਜੀ ਦਾ ਪਵਿੱਤਰ ਦਿਹਾੜਾ ਤੇ ਉਹਨਾਂ ਤੇ ਸਮਾਗਮ ਸੀ ਉਰੇ ਸਾਡੇ ਸੀਐਮ ਦਿੱਲੀ ਜਿਹੜੇ ਆਪ ਇਸ ਅਗਰ ਸੈਨ ਮਹਾਰਾਜ ਦੇ ਪਰਿਵਾਰ ਚੋਂ ਨੇ ਤੇ ਉਹਨਾਂ ਨੂੰ ਪਰਿਵਾਰ ਦੇ ਵਿੱਚ ਸੱਦਿਆ ਸੀ ਅਜੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਕਿਉਂਕਿ 5 ਵਜੇ ਉਹਨਾਂ ਨੇ ਸਾਰੇ মিডিਆ ਦੇ ਦੇਸ਼ ਦੇ ਮੁਖਾਵਤ ਹੋਣਾ ਹੈ ਜੀਐਸਟੀ ਦੀਆਂ ਜਿਹੜੀਆਂ ਦੋ ਸਲਿਪਾਂ ਕੀਤੀਆਂ ਏ ਇਸ ਕਰਕੇ ਦਿੱਲੀ ਦੇ ਸੀਐਮ ਹੁਣ ਕਰਕੇ ਰੇਖਾ ਗੁਪਤਾ ਜੀ ਦੀ ਉੱਤੇ ਡਿਊਟੀ ਲੱਗ ਗਈ ਉਹਨਾਂ ਨੇ ਮੈਨੂੰ ਹੁਕਮ ਕੀਤਾ ਕਿਉਂਕਿ ਸੀਐਮ ਨੇ ਦਿੱਲੀ ਦੇ ਵੱਡੀ ਭੈਣਾਂ ਪਹਿਲੀ ਗੱਲ ਤਾਂ ਉਹ ਇਹ ਸੀਬੀ ਜਿਹੜਾ ਸਾਡਾ ਦਿੱਲੀ ਦਾ ਰੇਲਵੇ ਸਟੇਸ਼ਨ ਆ ਨਾ ਪੁਰਾਣਾ ਰੇਲਵੇ ਸਟੇਸ਼ਨ ਦਿੱਲੀ ਦਾ ਉਹਦਾ ਨਾਮ ਆ ਜਿਹੜਾ ਮਹਾਰਾਜ ਅਗਰਸੈਨ ਜੀ ਦੇ ਨਾਮ ਤੇ ਰੱਖਿਆ ਗਿਆ ਹੈ ਉਹਦੀ ਖੁਸ਼ੀ ਚ ਇੱਥੇ ਸਮਾਗਮ ਰੱਖਿਆ ਸੀ ਤੇ ਉਹ ਚੀਫ ਮਿਨਿਸਟਰ ਨੇ ਹੋਮ ਮਿਨਿਸਟਰੀ ਨੂੰ ਹੋਮ ਮਿਨਿਸਟਰੀ ਤੋਂ ਬਾਅਦ ਸਾਡੇ ਕੋਲ ਉਹ ਜਿਹੜਾ ਇਹ ਪ੍ਰੋਪੋਜ਼ਲ ਆ ਉਹ ਬਦਲਦਾ ਕਿਉਂਕਿ ਪਹਿਲਾਂ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਭੇਜਦੇ ਆ ਹੋਮ ਮਿਨਿਸਟਰ ਫਿਰ ਸਾਡੇ ਕੋਲ ਭੇਜਦੇ ਆ ਫਿਰ ਉਹ ਨਾ ਫਾਈਨਲ ਜਿਹੜਾ ਹੁੰਦਾ ਹੈ ਤੇ ਉਹ ਮੁੱਖ ਮੰਤਰੀ ਜੀ ਨੇ ਫਾਈਲ ਬਣਾ ਕੇ ਸਾਡੇ ਕੋਲ ਜਿਹੜੀ ਆ ਉਹ ਭੇਜ ਦਿੱਤੀ ਆ ਤੇ ਉਹ ਫਾਈਨਲ ਜਿਹੜੀ ਆ ਉਹਨਾਂ ਦੇ ਨਾਂ ਤੇ ਹੋਣ ਜਾ ਰਿਹਾ ਹੈ ਉਹ ਵੱਡਾ ਦਿਨ ਸਮਾਗਮ ਦੇਖ ਕੇ ਜਿਸ ਦਿਨ ਵੱਡਾ ਪ੍ਰੋਗਰਾਮ ਉੱਥੇ ਦਿੱਲੀ ਚ ਹੋਏਗਾ ਦੂਜੀ ਗੱਲ ਤੁਸੀਂ ਕਹੀ ਆ ਇੱਕ ਰੇਲਵੇ ਮੰਤਰੀ ਹੋਣ ਨਾਤੇ ਕਈ ਪ੍ਰੋਬਲਮਸ ਨੇ ਜਿਹੜੀਆਂ ਇਸ ਵੇਲੇ ਮੈਂ ਕਹਿ ਕੇ ਆਇਆ ਸੀਗਾ ਵੀ ਭਾਈ ਮੈਂ ਫਟ ਉੱਥੇ ਸਟੇਸ਼ਨ ਤੇ ਆਉਣਾ ਕਿਉਂਕਿ ਉਸ ਵੇਲੇ ਇੱਧਰ ਆਉਣਾ ਸੀ ਇੱਕ ਗਲਤ ਉਹਨਾਂ ਨੇ ਦੱਸੀ ਆ ਜਿਹੜੇ ਸਕੂਲ ਨੇ ਮਿੰਟਾ ਜੀ ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਨੇ ਕੌਂਸਲ ਸਾਹਿਬ ਹੁਣੇ ਸਾਰੇ ਭਾਜਪੀ ਦੇ ਇਹ ਅਗਲੀ ਵਾਰ ਪਹਿਲਾਂ ਵੀ ਕਈ ਵਾਰ ਮੇਰੇ ਕੋਲ ਇਹ ਗੱਲ ਕਰ ਚੁੱਕੇ ਆ ਤੇ ਅਸੀਂ ਇਹ ਗੱਲ ਬੜੀ ਡਿਟੇਲਡ ਪੂਰੇ ਡੀਆਰਐਮ ਆਪ ਆ ਕੇ ਦੇਖ ਕੇ ਜਾ ਰਹੇ ਆ ਉਹਦੇ ਵਿੱਚ ਕਈ ਇਸ਼ੂ ਨੇ ਨਹੀਂ ਕੋਈ ਫਰਕ ਨਹੀਂ ਪਰਸੋਂ ਹੀ ਮੈਂ ਹਜੇ 900 ਕਰੋੜ ਦੇ ਪੌੜ ਨੇ ਜਿਹੜੇ ਪੰਜਾਬ ਦੇ ਹੀ ਪਾਸ ਕਰਕੇ ਹਟਿਆ ਏ ਇਹਦੇ ਵਿੱਚ ਕੁਝ ਦੁਕਾਨਾਂ ਦੇ ਕਾਰਨ ਹੋਰ ਕਾਰਨ ਕਰਕੇ ਜਿਹੜਾ ਏ ਅੰਡਰ ਬੇਚ ਕੋਈ ਦਿੱਕਤ ਆ ਰਹੀ ਆ ਤੇ ਅਸੀਂ ਇਹ ਅੱਗੇ ਸੋਚ ਰਹੇ ਆ ਵੀ ਉਹਨੂੰ ਕਿਸ ਤਰੀਕੇ ਨਾਲ ਛੋਟਾ ਬਣਾ ਦਈਏ ਜਿਹਦੇ ਵਿੱਚ ਇਕੱਲੇ 3 ਵੀਲਰ ਨਿਕਲ ਸਕਣ ਮੋਟਰਸਾਈਕਲ ਸਕੂਟਰ ਨਿਕਲ ਸਕਣ ਉਹਦੇ ਲਈ ਪ੍ਰਬੰਧ ਆ ਉਹ ਹਜੇ ਚੀਜ਼ ਹੈ ਜਿਹੜੀ ਚੱਲ ਰਹੀ ਆ ਅਸੀਂ ਤੇ ਚਲਾਉਣੇ ਆ ਵੱਡਾ ਬਣੇ ਪਰ ਜੇ ਵੱਡਾ ਹੁਣ ਕਿਸੇ ਦੀਆਂ ਦੁਕਾਨਾਂ ਨੇ ਕਿਸੇ ਦੀ ਨਿੱਜੀ ਪ੍ਰਾਪਰਟੀ ਆ ਉਹਨੂੰ ਅਸੀਂ ਕਿਵੇਂ ਢਾ ਸਕਦੇ ਆ ਇਸ ਕਰਕੇ ਉਸ ਉਹਦੇ ਉਹ ਇੱਕ ਬੜੀ ਵੱਡੀ ਦਿੱਕਤ ਆ ਬਾਕੀ ਉਹਰੇ ਡਿਮਾਂਡ ਕੀਤੀ ਆ ਵੀ ਸਾਰੀਆਂ ਫਿਰੋਜ਼ਪੁਰ ਵੱਲ ਨੂੰ ਟ੍ਰੇਨਾਂ ਜਿਹੜੀਆਂ ਉੱਥੇ ਚੱਲਦੀਆਂ ਸਾਡੇ ਜਿਹੜਾ ਇਧਰ ਆ ਮੁਕਸਰ ਅਬੋਹਰ ਵੱਲ ਨੂੰ ਜਿਹੜੀਆਂ ਐ ਉਹ ਟ੍ਰੇਨਾਂ ਬੜੀਆਂ ਘਟ ਨੇ ਤੇ ਉਹ ਟ੍ਰੇਨਾਂ ਅਸੀਂ 26 ਤੱਕ ਆਉਣ ਵਾਲੇ ਸਾਲ 26 ਤੱਕ ਜਿਹੜੀਆਂ ਐ ਇਸ ਪਾਸੇ ਹੋਰ ਟ੍ਰੇਨਾਂ ਵਧਣ ਉਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ ਤੇ ਮੈਂ ਵਿਸ਼ਵਾਸ ਦਿਵਾਉਣਾ ਉਹ ਟ੍ਰੇਨਾਂ ਜਿਹੜੀਆਂ ਅਸੀਂ 26 ਦੇ ਵਿੱਚ ਅਗਲੇ ਸਾਲ ਦੇ ਵਿੱਚ ਵਿੱਚ ਉਹ ਕਈ ਟ੍ਰੇਨਾਂ ਜਿਹੜੀਆਂ ਵਧਾਵਾਂਗੇ ਪਰ ਸੋਈ ਇੱਕ ਵੱਡੀ ਜਿਹੜੀ ਖੁਸ਼ੀ ਹੋਊਗੀ ਕਿਉਂਕਿ ਹੜ੍ਹ ਕਾਰਨ ਕਈ ਚੀਜ਼ਾਂ ਸਾਨੂੰ ਰੋਕਣੀਆਂ ਪਈਆਂ ਆ ਫਿਰੋਜ਼ਪੁਰ ਤੋਂ ਅਸੀਂ ਬੰਦੇਵਾਲ ਚਲਾਉਣ ਜਾ ਰਹੇ ਹਾਂ 23 ਤਰੀਕ ਨੂੰ ਸਾਡੇ ਕੈਬਨਿਟ ਮੰਤਰੀ ਅਨਾਉਂਸ ਕਰਨਗੇ ਜਿਹੜੀ ਫਿਰੋਜ਼ਪੁਰੋਂ ਚੱਲ ਕੇ ਬਠਿੰਡੇ ਬਠਿੰਡੇ ਤੋਂ ਧੂਰੀ ਧੂਰੀ ਤੋਂ ਰਾਜਪੁਰਾ ਰਾਜਪੁਰੇ ਅੰਬਾਲਾ ਹੁੰਦੀ ਹੋਈ ਦਿੱਲੀ ਜਾਏਗੀ ਤੇ ਮੈਂ ਸਮਝਦਾ ਇਹ ਪਹਿਲੀ ਬੰਦੇਵਾਲਤ ਹੈ ਜਿਹੜੀ ਕੱਲੇ ਪੰਜਾਬ ਤੋਂ ਦਿੱਲੀ ਨਾਲ ਇਸ ਪਾਸੇ ਦੇ ਮਾਲਵੇ ਨੂੰ ਜੋੜੇਗੀ ਬੜੀ ਵੱਡੀ ਗੱਲ ਆ ਹੋਰ ਵੀ ਵੱਡੀਆਂ ਅਨਾਉਂਸਮੈਂਟਸ ਨੇ ਜਿਹੜੀਆਂ ਮੈਂ ਅੱਗੇ ਵੀ ਕਿਹਾ ਪਰ ਉਹ ਪਰਸੋਂ ਹੁਣ ਅਸੀਂ 23 ਤਰੀਕ ਨੂੰ ਟਿਊਜ਼ਡੇ ਨੂੰ 3 ਵਜੇ ਪ੍ਰੈਸ ਕਾਨਫਰੈਂਸ ਕਰਕੇ ਕਰ ਮੇਰਾ ਤੁਸੀ ਪਿਛਲੀ ਵਾਰ ਆਈ ਸੀ ਮੰਨਦੇ ਤੇ ਇਲੈਕਸ਼ਨ ਚ ਨਰੇਗਾ ਘਟਾਲਿਆਂ ਨੂੰ ਲੈ ਕੇ ਤੁਸੀਂ ਕਹ ਸੀ ਜਾਂਚ ਕਰਾਵਾਂਗੇ ਗਿੱਦੜਵਾਸ ਦੇ ਪਿੰਡਾਂ ਦੀ ਈਡੀ ਤੋਂ ਅਜੇ ਤੱਕ ਕੋਲੇ ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ ਕੀ ਰਹੂਗੀ ਰਣਨੀਤੀ ਕਰੋੜਾ ਰੁਪਏ ਦੇ ਦੇਖੋ ਦੇਖੋ ਉਹਦੇ ਵਿੱਚ ਕਈ ਕਾਰਵਾਈਆਂ ਆ ਜਿਹੜੀਆਂ ਉਹ ਚੱਲ ਰਹੀਆਂ ਐ ਜਿਹਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ ਕਿਉਂਕਿ ਏਜੰਸੀਆਂ ਇਹ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ ਇਹ ਏਜੰਸੀਆਂ ਇਹ ਨਹੀਂ ਕਿ ਆ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਨੇ ਜਿਹੜੀ ਸ਼ਿਕਾਇਤਾਂ ਗਈਆਂ ਜਿਹੜੀਆਂ ਮੇਰੇ ਕੋਲ ਆਈਆਂ ਹੋਰ ਆਈਆਂ ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜਤੀਆਂ ਤੇ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਰਿਜ਼ਲਟ ਆ ਜਿਹੜੇ ਉਹ ਆਉਣਗੇ ਲੱਗਦਾ ਜੀ ਕਿ ਪ੍ਰਧਾਨ ਮੰਤਰੀ ਜੀ ਡੀਪੀ ਇਹਨਾਂ ਬਾਰੇ ਵਿੱਚ ਈਡੀ ਦੀ ਦਸਤਕ ਨਹੀਂ ਨਹੀਂ ਕਈ ਏਜੰਸੀਆਂ ਨੇ ਕੱਲੀ ਈਡੀ ਕਿਉਂ ਈਡੀ ਤਾਂ ਕੱਲਾ ਇੱਕ ਨੌ ਆ ਗਿਆ ਜੀ ਬਹੁਤ ਏਜੰਸੀਆਂ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨੌ ਚੱਲਦਾ ਈਡੀ ਦਾ ਚ ਨੌ ਚੱਲਦਾ ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ ਉਹ ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਓਵਰਬਾਉਟ ਨੇ ਮੁੱਖ ਮੰਤਰੀ ਹੋਰਾਂ ਦੀ ਗੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਅਕਾਲੀ ਦਲ ਨਾਲ ਘੱਟ ਕੇ ਦੇਖੋ ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂ ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ ਹੁਣ ਮੈਂ ਥੋੜਾ ਜਿਆ ਇਹ ਭੰਡਾ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਜਿੰਨੇ ਮੈਂ ਦੇਖਿਆ ਪਹਿਲਾਂ ਹੜਾਂ ਤੋਂ ਬਾਅਦ ਐਡੀ ਕਿਉਂਕਿ ਡਘਾਰ ਆ ਗਿਆ ਨਿਗਾਰ ਆ ਗਿਆ ਇਹ ਪਾਰਟੀ ਦਾ ਕਿਉਂਕਿ ਹਰ ਚੈਨਲ ਤੇ ਨੈਸ਼ਨਲ ਚੈਨਲ ਤੇ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਹੋਈਆਂ ਲੋਕਲ ਤੇ ਨਹੀਂ ਥੋੜਿਆਂ ਨਾਲ ਨਹੀਂ ਜਿਨ੍ਹਾਂ ਨੇ ਗੱਲ ਰੱਖਣੀ ਆ ਅੱਗੇ ਪੰਜਾਬ ਤੱਕ ਉਹ ਤਾਂ ਪਰ ਉਹਨਾਂ ਨੂੰ ਕਹਿੰਦੇ ਆ ਜਿਹੜੇ ਲੋਕਲ ਨਿਊਜ਼ ਨੇ ਉਹਨਾਂ ਨੂੰ ਤਾਂ ਕਹਿੰਦੇ ਆ ਨਿਸ਼ੇੜੀ ਆ ਕੋਈ ਕੋਈ ਐਕਸ ਫਲਾਨਾ ਗੈਂਗਸਟਰ ਆ ਜੀ ਫਲਾਨਾ ਕੋਈ ਐਕਸ ਬੁੱਧੇ ਮਾ ਬੁੱਧੀਮਾਨ ਕੋਈ ਐਕਸ ਤਾਂ ਤੁਸੀਂ ਵੀ ਹੋਣਾ ਸੀਐਮ ਸਾਹਿਬ ਤੇ ਜਦ ਦਿਨ ਐਕਸ ਹੋ ਜਾਓਗੇ ਫਿਰ ਤੁਹਾਡਾ ਕੀ ਕੋਈ ਭਗਵੰਤਮਾਨ ਨਾ ਹਟ ਜਾਊਗਾ ਇਸ ਕਰਕੇ ਇਹ ਸਲਾਮਤ ਦੇਣੀ ਹੈ ਬੜੀ ਮਾੜੀ ਗੱਲ ਆ ਜਿਹੜੀ ਅੱਜ ਪੱਤਰਕਾਰਤਾ ਹੈ ਅੱਜ ਜਿਹੜਾ ਮੀਡੀਆ ਹੈ ਉਹ ਜਿਹੜਾ ਥੱਲੜੇ ਦਾ ਨਾ ਉਹੀ ਸੱਚ ਗੱਲ ਦੱਸਦਾ ਬਹੁਤ بڑے بڑےਾਂ ਦੇ ਤਾਂ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ ਦੂਜੀ ਗੱਲ ਇੱਥੋਂ ਪਤਾ ਲੱਗਦਾ ਏ ਬਈ ਭਾਜਪਾ ਦਾ ਜਿਹੜਾ ਡਾਰਾ ਉਹ ਭਗਵੰਤ ਮਾਨ ਦੇ ਸਿਰ ਚੜ ਕੇ ਬੋਲ ਰਹੇ ਆ ਜਿਹੜੇ ਕਿ ਉਹਨਾਂ ਨੂੰ ਬੀਜੇਪੀ ਦਾ ਕੀ ਗੱਲ ਤੁਸੀਂ ਕਹਿੰਦੇ ਹੋ ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ ਇਹ ਫਲਾਨੀਆਂ ਤੋਂ ਡਰਦੇ ਇਨਕਮ ਟੈਕਸ ਦਿਆਂ ਤੋਂ ਇਹ ਡਰਦੇ ਬੀਜੇਪੀ ਚ ਗਏ ਆ ਕਿਤੇ ਬੀਜੇਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ ਕਿਉਂਕਿ ਦਿਨ ਨੇੜੇ ਰਹਿ ਗਏ ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ ਜਿਹੜਾ ਬੀਜੇਪੀ ਦਾ ਪਿਆਰ ਆ ਰਿਹਾ ਬੀਜੇਪੀ ਨੂੰ ਸਲਾਮਾਂ ਦੇ ਰਹੇ ਆ ਭਗਵੰਤ ਮਾਨਸ ਸਿੰਘ ਇੱਕ ਗਲਤੀ ਰਿਹਾ ਕਰ ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ ਇਹਨਾਂ ਦੀ ਪੁੱਛ ਕੋਈ ਨਹੀਂ ਗਈ ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ ਥੋੜੀ ਕੋਈ ਜਵਾਨ ਆ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨਸ ਸਿੰਘ ਬਾਕੀਆਂ ਦਾ ਮੈਨੂੰ ਪਤਾ ਨਹੀਂ ਮੈਂ ਤੁਹਾਡੇ ਮੂਰੇ ਮੀਡੀਆ 'ਚ ਕਹਿਣਾ ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦਾ ਮਾਂ ਕਦੋਂ ਕ ਕੀ ਖੈਰ ਮਨਾਊਗੀ ਪਰ ਉਹ ਲੱਖ ਖੈਰ ਮਨਾਊਗਾ ਕਦੋਂ ਮੈਂ ਉਹਦੇ ਆ ਮੂਰੇ ਪੰਜਾਬ ਚ ਖੜਾ ਜਿੰਨਾ ਜੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾਲਾ ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾਲਾ ਹੋਰ ਜੀ ਦਾ ਮਰਜ਼ੀ ਜੋਰ ਲੱਗਦਾ ਈਡੀ ਤਾਂ ਚਲੋ ਤੂੰ ਕਹਿੰਦਾ ਨਾ ਸੈਂਟਰ ਕੋਲ ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ ਪੰਜਾਬ ਪੁਲਿਸ ਤੇਰੇ ਕੋਲ ਆ ਕਰ ਲੈ ਜਿਹੜੇ ਹੋਰ ਕੇਸ ਕਰਨੇ ਆ ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ ਮੈਂ ਠੋਕ ਕੇ ਕਹਿਣਾ ਐਮੀ ਨਾ ਗਿੱਧੜ ਧਮਕੀਆਂ ਦੇ ਕੇ ਕਿਸੇ ਨੂੰ ਇਹ ਹੋਰ ਡਰਦਾ ਹੋਊ ਤੇਰੀ ਗਿੱਧੜ ਭੜਕੀਆਂ ਤੋਂ ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡੱਕਦੇ ਹੋਣਗੇ ਪਰ ਜਿੱਦਣ ਸਾਡੇ ਤੂੰ ਇਹ ਕਹਿੰਦਾ ਨਾ ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ ਤੂੰ ਕਹਿੰਦਾ ਭਗਵੰਤ ਤੂੰ ਸਾਰਾ ਪੰਜਾਬ ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਦਾ ਏ ਜੇ ਤੂੰ ਉਹ ਲਾ ਦਿੰਦਾ ਆ ਪੰਜਾਬ ਦਾ ਹਾਲ ਹੜਾਂ ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ ਅੱਜ ਬੇਕਾਰ ਹੋ ਗਏ ਸਾਡੇ ਪਿੰਡ ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਦੋਪੁਰ ਡੈਮ ਜਿਹੜਾ ਰਜੀਤ ਸਾਗਰ ਡੈਮ ਆ ਉਹ ਅਫਸਰ ਕੱਢਣੇ ਪੈਗੇ ਕਿਉਂਕਿ ਮੈਨੂੰ ਪਤਾ ਜਦੋਂ ਉੱਥੇ ਟੀਮਾਂ ਖੁੱਲਣ ਗਈਆਂ ਪਹਿਲੀ ਗੱਲ ਉਹ ਸਾਰੇ ਮੀਂਹ ਚ ਖੁੱਲਿਆ ਹੀ ਨਹੀਂ ਬਰਸਾਤਾਂ ਚ ਉਹ ਜਾਮ ਹੋ ਗਿਆ ਕਦੇ ਗਰੀਸ ਵੀ ਨਹੀਂ ਦਿੱਤੀ ਸੀ ਤੇ ਜਦੋਂ ਉਹ ਫਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ ਇਸ ਕਰਕੇ ਭਗਵੰਤ ਮਾਨ ਜੀ ਆ ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ ਜਿਹੜਾ ਲੱਖਾਂ ਕੀਲੇ ਦਾ ਨੁਕਸਾਨ ਜਿਹੜਾ ਕੀਤਾ ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਵਾਂ ਹੁਣ ਇਹ ਸਾਰਾ ਕੌਣ ਜ਼ਿੰਮੇਵਾਰ ਹੈ ਇਹਦਾ ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲੇ ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰਾ ਹਾਂਜੀ ਆ ਜੰਬੋ ਕਿੱਟਾਂ ਜੰਬੋ ਕਿੱਟੀਆਂ ਕੀ ਗੋਇਲ ਸਾਹਿਬ ਘਰੇ ਲਾਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿੱਟੀਆਂ ਕਿਟਾ ਹਾਰਾ ਪੰਜਾਬ ਤੁਸੀਂ ਹੜਾ ਕੇ ਰੱਖਤਾ ਇਸ ਕਰਕੇ ਬਾਰੀ ਥੋੜੀ ਆਉਣੀ ਆ ਬਾਰੀ ਥੋੜੀ ਆਉਣੀ ਆ ਉਹ ਦਿਨ ਨੇੜੇ ਆ ਜਿਹੜਾ ਤੈਨੂੰ ਬੀਜੇਪੀ ਦਿਖਣ ਲੱਗੀ ਹੁਣ ਬੀਜੇਪੀ ਨੂੰ ਸਲਾਮਾ ਦੇਣ ਲੱਗ ਗਿਆ ਪਰ ਬੀਜੇਪੀ ਵਾਲੇ ਨੇ ਛੱਡਣਾ ਕੋਈ ਨਹੀਂ ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ ਆ ਹੁਣ ਹੋਰ ਸੁਣ ਲੋ ਕੀ ਜਿਹੜਾ ਤੁਸੀਂ ਚੜ੍ਹਦੀ ਕਲਾ ਪੰਜਾਬ ਪਖਾਡੇ ਨੇ ਮਿਸ਼ਨ ਪੰਜਾਬ ਮਿਸ਼ਨ ਬਣਾਉਣ ਲਈ ਕੀ ਹੁਣ ਸੀਐਮ ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ ਇਹਦੇ ਵਿੱਚ ਕਿਉਂ ਕਰ ਰਹੇ ਆ ਕਿਉਂਕਿ ਇਹਦੇ ਵਿੱਚ ਆਰਟੀਆਈ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ ਇਹ ਨਮਾ ਲੁੱਟਣ ਦਾ ਕੰਮ ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ 12-12 ਕਰੋੜ ਰੁਪਈਆ ਜਮ੍ਹਾਂ ਕਰਾਓ ਹਰ ਫੈਕਟਰੀ ਵਾਲੇ ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ ਪਰ ਉਹ ਕੋਈ ਵੀ ਉਸ ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਹਾ ਇਹ ਹਾਲਾਤ ਅੱਜ ਪੰਜਾਬ ਦੇ ਸੀ ਮਿਨਿਸਟਰ ਦੇ ਹੋਗੇ ਆਮ ਆਦਮੀ ਪਾਰਟੀ ਵਾਲਿਆਂ ਦੇ ਹੋਗੇ ਇਸ ਕਰਕੇ ਭਗਵੰਤ ਮਾਨ ਸਿਆ ਜਿੰਨਾ ਤੇਰੇ ਤੇ ਆਸ ਸੀ ਪੰਜਾਬ ਨੂੰ ਜਿੰਨਾ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ ਮੀਡੀਆ ਵਾਲਾ ਕੀਤੀ ਜਾ ਕਿ ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ ਸਭ ਤੋਂ ਜੇ ਕੋਈ ਨਕਮਾ ਸਭ ਤੋਂ ਨਕਮਾ ਤੇ ਅੱਜ ਜੇ ਪੁਲਿਸ ਦਾ ਰਾਜ ਇਹ ਗੱਲਾਂ ਕਰਦੇ ਆਤਵਾਦ ਵੇਲੇ ਦੀਆਂ ਅੱਜ ਸਾਰਾ ਕੁਝ ਭੁੱਲ ਗਏ ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ ਜੋ ਲੁੱਟ ਅੱਜ ਹੋ ਰਹੀ ਆ ਉਹ ਕਦੇ ਵੀ ਨਹੀਂ ਸੀ ਜਿਹੜੀਆਂ ਐਪ ਆ ਜੜੀਆਂ ਸੱਟੇ ਦੀਆਂ ਲਾਉਣ ਵਾਲੀਆਂ 10 ਆਈਐਸ ਨਾ ਆਈਪੀਐਸ ਦੇ ਨੌ ਇਹਨਾਂ ਦੇ ਆਏ ਅੱਜ ਭਗਵੰਤ ਮਾਨ ਕਿਉਂ ਬਚਾਵਾ ਦੇਉਣਾ ਕਿਉਂ ਨਾ ਨੋਸ਼ ਨਹੀਂ ਕਰ ਰਿਹਾ ਉਦੋਂ ਬਾਅਦ ਸਾਰਾ ਪੈਸਾ ਜਿਹੜਾ ਇਕੱਠਾ ਕਰਦਾ ਕਾਂਦਲੀਆ ਇੱਕ ਰੁਪਈਆ ਵਿੱਚ ਨਾ ਦਿਓ ਜਿਹੜਾ ਰੰਗਲਾ ਪੰਜਾਬ ਚੜਦੀ ਕਲਾ ਉਹ ਸਾਰਾ ਪੈਸਾ ਸੁਸੋਦੀਏ ਦੇ ਘਰੇ ਤੇ ਕੇਜਰੀਵਾਲ ਦੇ ਘਰੇ ਤੇ ਉਹਨਾਂ ਦੇ ਬੱਚਿਆਂ 'ਚ ਦੇਣਾ ਨਾ ਦੇ ਜਿਓ ਪੈਸਾ ਜਿਹੜਾ ਦੇਣਾ ਪੈਸਾ ਕੋਈ ਡੀਸੀ ਦੇ ਜਾਂ ਸਰਕਾਰੀ ਸੀਐਮ ਦੇ ਉਹ ਪੈਸਾ ਦਿਓ ਜਿਹੜਾ ਇਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ ਇਹ ਰੰਗਲਾ ਨਹੀਂ ਬਣਨਾ ਇਹ ਰੰਗਲੇ ਇਹਨਾਂ ਨੇ ਬਣਨਾ ਹੈ ਇਹ ਆਪਣੇ ਹਿਸਾਬ ਸੋਚ ਰਹੇ ਆ ਵੀ ਜਿਹੜੀ ਆਸਟ੍ਰੇਲੀਆ ਜ਼ਮੀਨ ਲਈ ਆ ਜਿਹੜੀ ਹੋਰ ਕਿਤੇ ਜ਼ਮੀਨ ਲੈਣੀ ਆ ਉਹਦੇ ਲਈ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ ਇਹ ਉਹਦੇ ਲਈ ਪੈਸੇ ਬਿਹਾਰ ਚ ਨੌ ਚੱਲ ਰਿਹਾ ਹੈਗਾ ਅੱਜ ਇੱਕ ਫੇਰ ਵੀਡੀਓ ਵਾਇਰਲ ਹੁੰਦੀ ਹੈ ਤਜਸਵੀ ਯਾਦਵ ਹੋਰਾਂ ਦੀ ਬੀਜੇਪੀ ਨੇ ਵੀ ਉਹਨਾਂ ਤੇ ਉਹ ਲਿਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਤਾ ਬਾਰੇ ਫਿਰ ਕੁਝ ਗਲਤ ਵਾਰਡ ਜਿਹੜੇ ਮਸਦੇ ਜਾ ਰਹੇ ਹੈ ਦੇਖੋ ਬਹੁਤ ਕਿਸ ਤਰ੍ਹਾਂ ਦੀ ਰਾਜਨੀਤੀ ਬਹੁਤ ਅਸੀਂ ਵੀ ਆਪੋਜੀਸ਼ਨ ਪਾਰਟੀਆਂ ਚ ਰਹੇ ਆ ਕਦੇ ਵੀ ਮੁੱਦਿਆਂ ਤੋਂ ਤੁਸੀਂ ਗੱਲ ਇਹ ਕਰੋ ਵੀ ਨਰਿੰਦਰ ਮੋਦੀ ਤੋਂ ਦੁੱਗਣਾ ਅਸੀਂ ਮਰੇਗਾ ਚ ਪੈਸਾ ਦਵਾਂਗੇ ਅਸੀਂ ਇੱਕ ਸਿਲੰਡਰ ਮੋਦੀ ਦੇ ਰਿਆ ਅਸੀਂ ਦੋ ਦਵਾਂਗੇ ਮੋਦੀ ਜੀ ਦੀ ਆਵਾਸ ਯੋਜਨਾ ਚ ਇੰਨਾ ਪੈਸਾ ਦੇ ਰਿਆ ਅਸੀਂ ਉਹ ਤੋਂ ਦੁੱਗਣਾ ਦਵਾਂਗੇ ਅਸੀਂ ਇੰਨਾ GST ਦੋਸਤ ਲੈਵਾ ਅਸੀਂ ਇਹਨੂੰ ਹੋਰ ਇੱਕ ਕਰ ਦੇਵਾਂਗੇ ਇਹੋ ਜੀਆਂ ਗੱਲਾਂ ਕਰਕੇ ਇਲੈਕਸ਼ਨ ਲੜੋ ਨਾ ਯਾਰ ਤੁਸੀਂ ਮਾਂ ਸਾਰਿਆਂ ਦੀਆਂ ਮਾਮਾ ਆਪਣੀਆਂ ਤੁਸੀਂ ਇਹ ਸੋਚੋ ਜੇ ਆਪਣੀ ਮਾਂ ਨੂੰ ਉਹ ਤਾਂ ਪ੍ਰਧਾਨ ਮੰਤਰੀ ਨੇ ਦੇਖੋ ਕਿੱਡਾ بڑا ਜਿਗਰਾ ਕਿੱਡਾ ਵੱਡਾ ਉਹਨਾਂ ਦਾ ਦਿਲ ਆ ਵੀ ਉਹ ਇਹੋ ਜੇ ਟੁੱਟੀਆਂ ਤੋਂ ਜਿਨ੍ਹਾਂ ਨੂੰ ਆਪਦੀ ਮਾਂ ਦੀ ਕਦਰ ਨਹੀਂ ਆਪਣੇ ਪਰਿਵਾਰ ਦੀ ਕਦਰ ਨਹੀਂ ਉਹ ਬੰਦੇ ਅੱਜ ਨਾਰੇ ਲਾ ਰਹੇ ਕਿਸੇ ਦੀ ਉਹ ਵੀ 90 ਸਾਲ ਤੋਂ ਵੱਧ ਮਾਤਾ ਜੀ ਚਲੇ ਗਏ ਤੇ ਇਸ ਕਰਕੇ ਲੋਕ ਸਭ ਦੇਖਦੇ ਆ ਇਹਨਾਂ ਨੂੰ ਕਰਨ ਦੋ ਇਹਨਾਂ ਨੂੰ ਜੋ ਕਰਦੇ ਇਹ ਤਾਂ ਇਹ ਤਾਂ ਯਾਰ ਇਹੋ ਜਿਹਾ ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਹੈ ਵੀ ਸਾਡੇ ਚ ਤਾਂ ਇਹੋ ਜਿਹੇ ਘੋੜੇ ਆ ਕੋਈ ਲੰਗੜਾ ਏ ਕੋਈ ਵਿਆਹ ਵਾਲਾ ਏ ਹਾਂਜੀ ਕੋਈ ਰੇਸ ਵਾਲਾ ਏ ਤੇ ਰੇਸ ਵਾਲੇ ਨੂੰ ਅਸੀਂ ਲੰਗੜੇ ਦੇ ਘੋੜੇ ਦੀ ਜਗ੍ਹਾ ਭੇਜ ਦਿੰਨੇ ਆ ਲੰਗੜੇ ਘੋੜੇ ਨੂੰ ਵਿਆਹ ਵਾਲੀ ਜਗ੍ਹਾ ਭੇਜ ਦਿੰਨੇ ਆ ਇਹ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਆਪ ਤੇ ਉਹੋ ਜਿਹੀ ਇਹ ਲੀਡਰ ਨੇ ਉਹ ਜਿਹੀਆਂ ਇਹ ਗੱਲਾਂ ਕਰਦੇ ਇਸ ਕਰਕੇ ਬਾੜਾ ਇਹਨਾਂ ਦਾ ਅਸਰ ਨਾ ਲੋਕਾਂ ਨੂੰ ਮੈਂ ਕਹਿਣਾ ਕਰਿਆ ਕਰੋ ਤੇ ਉਹਦੇ ਵਿੱਚੋਂ ਹੀ ਇਹ ਭਗਵੰਤ ਮਾਨ ਤੇ ਮੈਂ ਹੋਰ ਇਹਨੂੰ ਹਮੇਸ਼ਾ ਰੋਜ਼ ਸਲਾਹ ਦਿੰਨਾ ਕਿ ਭਾਈ ਜੇ ਨਹੀਂ ਕੁਛ ਕਰਦਾ ਕਿਤੇ ਚੰਗੀ ਲੈ ਲਾ ਸੰਤਰਾ ਪੀਲਾ ਕੋਈ ਹੋਰ ਪੀਲਾ ਜਿਹੜਾ ਬ੍ਰਾਂਡ ਨਾਲ ਚਾਰ ਪੰਜਾਬ ਦੇ ਢੇਡੇ ਤਾਂ ਕੱਢ ਲਾ ਕਿਤੇ ਦੇਖ ਲਾ ਕਿਤੇ ਕੀ ਪੰਜਾਬ ਦੇ ਹਾਲਾਤ ਆ ਇਸ ਕਰਕੇ ਕਿਦੋਂ ਵਧੀਆ ਬੁਧੀਆਂ ਨੂੰ ਅਕਸਰ ਤੋਂ ਜਾਂ ਕਿਸੇ ਹੋਰ ਤੋਂ ਜਿਹੜਾ ਕੋਈ ਚੰਗੀ ਕੱਢਦਾ ਕੁੜਦਾ ਉਹ ਭੇਜੋ ਭਗਵੰਤ ਮਾਨ ਨੂੰ ਓਕੇ ਜੀ